ਮੈਂ ਰਿਪੋਰਟ ਪੜ੍ਹ ਰਿਹਾ ਸੀ, ਰਿਪੋਰਟ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਕਿ ਇਸ ਸਕੀਮ ਦਾ ਨਾਮ ਬਦਲਿਆ ਜਾਵੇ। ਇਸ ਰਿਪੋਰਟ ਦੇ ਕਿਸੇ ਵੀ ਪੰਨੇ ਤੇ ਨਹੀਂ ਲਿਖਿਆ ਹੋਇਆ ਕਿ ਇਸ ਰਿਪੋਰਟ ਦਾ ਨਾਮ ਬਦਲਿਆ ਜਾਵੇ। ਜਿਹੜੀਆਂ ਰਿਕਮੈਂਡੇਸ਼ਨਸ ਇਸ ਰਿਪੋਰਟ 'ਚ ਕੀਤੀਆਂ ਗਈਆਂ, ਉਹਨਾਂ ਰਿਕਮੈਂਡੇਸ਼ਨ ਨੂੰ ਸੈਂਟਰ ਸਰਕਾਰ ਨੇ ਅੱਖੋਂ ਪਰੋਖੇ ਕੀਤਾ। ਬਹੁਤ ਸਾਰੀਆਂ ਰਿਪੋਰਟਸ ਰਿਕਮੈਂਡ ਕੀਤੀਆਂ ਗਈਆਂ ਕਿ ਇਸ ਦੇ ਵਿੱਚ ਹੁਣ ਤੱਕ ਕੀ ਕੀ ਹੋਇਆ। ਮੈਂ ਦੇਖ ਰਿਹਾ ਸੀਗਾ ਕਿ 23,000 ਕਰੋੜ ਰੁਪਇਆ, 23,000 ਕਰੋੜ ਰੁਪਇਆ ਜਿਹੜਾ ਉਹ ਸੈਂਟਰ ਸਰਕਾਰ ਵੱਲ, ਕੇਂਦਰ ਸਰਕਾਰ ਵੱਲ ਗਰੀਬ ਲੋਕਾਂ ਦਾ ਪੈਂਡਿੰਗ ਪਿਆਗਾ। ਉਹ ਲੋਕ ਮਜ਼ਦੂਰ ਵਰਗ ਜਿਹੜਾ ਗਰੀਬ ਵਰਗ ਆ, ਉਹਦਾ 23,000 ਕਰੋੜ ਰੁਪਇਆ ਸੈਂਟਰ ਸਰਕਾਰ ਵੱਲ ਬਕਾਇਆ ਪਿਆਗਾ, ਜਿਹਦੇ ਵਿੱਚੋਂ 12,219 ਕਰੋੜ ਰੁਪਇਆ ਜਿਹੜੀਆਂ ਤਨਖਾਹਾਂ ਮਿਲਦੀਆਂ ਨੇਗੀਆਂ, ਜਿਹੜੇ ਮੁਲਾਜ਼ਮ ਰੱਖੇ ਹੋਏ ਨੇਗੇ, ਉਹਨਾਂ ਦਾ ਪੈਂਡਿੰਗ ਪਿਆਗਾ। ਔਰ ਇਸੇ ਤਰ੍ਹਾਂ 11,227 ਕਰੋੜ ਰੁਪਇਆ, 11,227 ਕਰੋੜ ਰੁਪਇਆ ਮਟੀਰੀਅਲ ਦੀਆਂ ਪੇਮੈਂਟ ਦਾ ਪੈਂਡਿੰਗ ਪਿਆਗਾ। ਯਾਨੀ ਕਿ ਕਿਸੇ ਸਰਪੰਚ ਨੇ ਕੋਈ ਪੌਂਡ ਬਣਾ ਲਿਆ, ਕਿਸੇ ਪੰਚਾਇਤ ਨੇ ਕੋਈ ਗਲੀ ਬਣਾ ਲਈ, ਕਿ ਕਿਸੇ ਨੇ ਮਨਰੇਗਾ ਭਵਨ ਬਣਾ ਲਿਆ, ਉਹਦੇ ਮਟੀਰੀਅਲ ਦੇ ਪੈਸੇ ਹਜੇ ਸੈਂਟਰ ਸਰਕਾਰ ਵੱਲ ਖੜੇ ਨੇ। ਕਿਉਂਕਿ ਜਿਹੜੀ ਅਮੈਂਡਮੈਂਟ ਆਈ ਆ ਜਾਂ ਜਿਹੜੀ ਇਹਨਾਂ ਨੇ ਸੋਧ ਕੀਤੀ ਆ, ਉਹਦੇ 'ਚ ਇਹ ਵੀ ਕਹਿਤਾ ਕਿ ਪਹਿਲਾਂ ਉਹ ਸਕੀਮ ਦੀ ਪ੍ਰਪੋਜ਼ਲ ਸੈਂਟਰ ਸਰਕਾਰ ਨੂੰ ਭੇਜਣਗੇ, ਫਿਰ ਸੈਂਟਰ ਸਰਕਾਰ ਪ੍ਰਵਾਨ ਕਰੂਗੀ, ਜਦੋਂ ਪ੍ਰਵਾਨ ਹੋ ਗਈ ਔਰ ਉਸ ਤੋਂ ਬਾਅਦ ਲਾਗੂ ਹੋ ਗਈ। ਯਾਨੀ ਕਿ ਪ੍ਰੋਸੈਸ, ਇਹਦਾ ਮਤਲਬ ਸਕੀਮ ਜਿਹੜੀ ਆ ਟੋਟਲ ਖਤਮ ਕਰ ਦਿੱਤੀ ਗਈ ਆ। ਨਰੇਗਾ ਨੂੰ ਟੋਟਲ ਖਤਮ ਕਰ ਦਿੱਤਾ ਗਿਆਗਾ। ਇਹ ਇੱਕ ਮੈਂ ਸਮਝਦਾ ਦੇਸ਼ ਭਰ ਦੇ ਮਜ਼ਦੂਰਾਂ ਦਾ, ਦੇਸ਼ ਭਰ ਦੇ ਦਲਿਤ ਲੋਕਾਂ ਦਾ, ਦੇਸ਼ ਭਰ ਦੇ ਗਰੀਬ ਲੋਕਾਂ ਦਾ, ਛੋਟੇ ਕਿਸਾਨਾਂ ਦਾ ਇੱਕ ਬਹੁਤ ਵੱਡਾ ਰੋਜੀ ਰੋਟੀ ਦਾ ਸਾਧਨ ਸੀ। ਉਹਨਾਂ ਨੂੰ ਥੋੜੀ ਬਹੁਤੀ ਵੇਜਸ ਦੇ ਨਾਲ ਉਹ ਆਪਣੇ ਬੱਚਿਆਂ ਦਾ ਪੇਟ ਪਾਲਦੇ ਸੀ, ਉਹ ਆਪਣੇ ਬੱਚਿਆਂ ਦੀ ਪੜ੍ਹਾਈ ਕਰਵਾ ਸਕਦੇ ਸੀ, ਉਹ ਆਪਣਾ ਆਪਣਾ ਪੇਟ ਜਿਹੜਾ ਹੈਗਾ ਰੋਟੀ ਦਾ ਭਰ ਸਕਦੇ ਸੀਗੇ। ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਸਿੱਧਾ ਹੀ ਉਹਨਾਂ ਦੇ ਪੇਟ ਤੇ ਹਮਲਾ ਕੀਤਾ ਗਾ, ਮਜ਼ਦੂਰ ਨੂੰ ਮਰਨ ਦੇ ਲਈ ਮਜਬੂਰ ਕੀਤਾ ਗਾ ਕਿ ਮਜ਼ਦੂਰ ਜਿਹੜਾ ਉਹ ਫਾਹੇ ਲੈ ਕੇ ਮਰ ਜੇ। ਦੇਸ਼ ਦੇ ਅੰਦਰ ਪਹਿਲਾਂ ਹੀ ਮਜ਼ਦੂਰਾਂ ਦੇ ਖੁਦਕੁਸ਼ੀਆਂ ਦੀ ਜੇ ਮੈਂ ਗੱਲ ਕਰਾਂ, ਅੰਕੜਾ ਬਹੁਤ ਵੱਡਾ ਗਾ। ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਮਜ਼ਦੂਰ ਜਿਹੜੇ ਨੇਗੇ ਉਹ ਕਾਫੀ ਵੱਡੀ ਪੱਧਰ ਤੇ ਖੁਦਕੁਸ਼ੀਆਂ ਦਾ ਸ਼ਿਕਾਰ ਹੋ ਜਾਂਦੇ ਨੇਗੇ, ਆਪਣੇ ਆਪ ਨੂੰ ਮਾਰ ਮੁਕਾ ਲੈਂਦੇ ਨੇ, ਕਿਉਂਕਿ ਉਹਨਾਂ ਕੋਲੇ ਪੈਸਾ ਨਹੀਂ ਹੁੰਦਾ, ਉਹਨਾਂ ਕੋਲੇ ਖਾਣ ਪੀਣ ਲਈ ਨਹੀਂ ਹੁੰਦਾ ਔਰ ਭੁੱਖਮਰੀ ਦਾ ਸ਼ਿਕਾਰ ਹੋ ਕੇ ਉਹ ਆਪਦੇ ਆਪ ਨੂੰ ਖੁਦਕੁਸ਼ੀ ਦਾ ਸ਼ਿਕਾਰ ਬਣਾ ਲੈਂਦੇ ਨੇ, ਮਰ ਜਾਂਦੇ ਨੇਗੇ। ਇਸੇ ਤਰ੍ਹਾਂ ਬਹੁਤ ਸਾਰੇ ਲੋਕ ਬਹੁਤ ਸਾਰੇ ਲੋਕ ਦਵਾਈ ਵੱਲੋਂ ਮਰ ਜਾਂਦੇ ਨੇ ਕਿ ਉਹਨਾਂ ਨੂੰ ਕੋਈ ਮੈਡੀਸਨ ਨਹੀਂ ਮਿਲਦੀ ਕਿਉਂਕਿ ਪੈਸਾ ਨਹੀਂ ਹੁੰਦਾ। ਪਰ ਲੇਕਿਨ ਅਸੀਂ ਪੰਜਾਬ ਸਰਕਾਰ ਨੇ ਸਾਰਿਆਂ ਦੇ ਲਈ, ਜਿੱਥੇ ਅਸੀਂ ਗਰੀਬ ਬੱਚਿਆਂ ਦੇ ਲਈ ਐਜੂਕੇਸ਼ਨ ਦਾ ਪ੍ਰਬੰਧ ਕਰ ਰਹੇ ਹਾਂਗੇ, ਬਹੁਤ ਵੱਡੇ ਪੱਧਰ ਤੇ ਪਿਛਲੇ 3 ਸਾਲਾਂ 'ਚ ਕੀਤਾ, ਬਹੁਤ ਵੱਡੇ ਪੱਧਰ ਤੇ 3 ਸਾਲਾਂ 'ਚ ਅਸੀਂ ਜਿਹੜਾ ਦਵਾਈ ਦਾ ਪ੍ਰਬੰਧ ਕੀਤਾ, ਜਿਹਨੂੰ ਮੁਹੱਲਾ ਕਲੀਨਿਕ ਕਹਿ ਦਿੰਦੇ ਆ, ਕਿਉਂਕਿ ਮੈਂ ਉਹ 'ਚ ਜਾਣਾ ਨਹੀਂ ਚਾਹੁੰਦਾ, ਅੱਜ ਦਾ ਵਿਸ਼ਾ ਹੋਰ ਆ। ਸੋ ਹੁਣ ਤੱਕ ਜਿੰਨਾ ਬਜਟ 2025-26 ਚ ਸੈਂਟਰ ਸਰਕਾਰ ਨੇ ਅਲਾਟ ਕੀਤਾ ਸੀ, ਉਹਦੇ ਵਿੱਚੋਂ 27% ਜਿਹੜਾ 27% 27% ਜਿਹੜਾ ਬਜਟ ਆ ਉਹ ਅਨਪੇਡ ਆ, ਅਨਪੇਡ ਆ। ਇਹ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਕਿ ਅਸੀਂ ਸਕੀਮ ਨੂੰ ਠੀਕ ਕਰ ਰਹੇ ਹਾਂ। ਭਰਾਵੋ, ਜਿਹੜੀ ਸਕੀਮ ਚੱਲ ਰਹੀ ਸੀ, ਤੁਸੀਂ ਉਸ ਸਕੀਮ ਦੇ ਅੰਦਰ ਹੀ ਹੁਣ ਤੱਕ 23,000 ਕਰੋੜ ਰੁਪਏ ਦੀਆਂ ਪੈਂਡਿੰਗ ਲਾਇਬਿਲਿਟੀਜ਼ ਨੇਗੀਆਂ, ਤਾਂ ਰਿਪੋਰਟ ਦੱਸ ਰਹੀ ਹੈਗੀ। ਸੋ ਦੂਸਰੇ ਪਾਸੇ ਇਸੇ ਰਿਪੋਰਟ ਦੇ ਅੰਦਰ ਜਿਹੜਾ ਦਿਨ ਸੀਗੇ, ਦਿਹਾੜੀ ਦੇ ਦਿਨ ਸੀ, ਵਰਕ ਡੇ ਸੀ, ਜਿਹੜੇ ਕੰਮ ਦੇ ਦਿਨ ਸੀਗੇ, ਉਹ 100 ਤੋਂ ਵਧਾ ਕੇ 150 ਕਰਨ ਦੀ ਰਿਕਮੈਂਡੇਸ਼ਨ ਸੈਂਟਰ ਸਰਕਾਰ ਨੂੰ ਜਿਹੜੀ ਹੈ ਭੇਜੀ ਗਈ ਸੀ। ਸੈਂਟਰ ਸਰਕਾਰ ਨੇ 150 ਕਰਨ ਦੀ ਬਜਾਏ 125 ਕਰਤੇ, ਪਰ ਲੇਕਿਨ ਨਾਲ ਦੀ ਨਾਲ ਬਹੁਤ ਸਾਰੀਆਂ ਐਸੀਆਂ ਸ਼ਰਤਾਂ ਲਾਤੀਆਂ ਕਿ ਤੁਹਾਡੀ ਜਿਹੜੀ ਅਟੈਂਡੈਂਸ ਆ ਉਹ ਡਿਜੀਟਲ ਤਰੀਕੇ ਦੇ ਨਾਲ ਲੱਗੂਗੀ, ਮੋਬਾਈਲ ਦੇ ਰਾਹੀਂ ਲੱਗੂਗੀ, ਲੋਕੇਸ਼ਨ ਦੇ ਰਾਹੀਂ ਲੱਗੂਗੀ, ਤੁਹਾਡੀ ਪੇਮੈਂਟ ਦਾ ਮੋਡ ਕੀ ਹੋਊਗਾ ਔਰ ਪਹਿਲਾਂ ਤੁਹਾਨੂੰ ਪ੍ਰਵਾਨਗੀ ਲੈਣੀ ਪਊਗੀ। ਔਰ ਦੂਸਰੇ ਪਾਸੇ ਜਿਹੜਾ ਦੇਸ਼ ਦਾ ਫੈਡਰਲ ਸਟਰਕਚਰ ਹੈਗਾ, ਦੇਸ਼ ਦਾ ਫੈਡਰਲ ਸਟਰਕਚਰ ਹੈਗਾ, ਉਹਨੂੰ ਤੋੜਨ ਦਾ ਯਤਨ ਭਾਰਤੀ ਜਨਤਾ ਪਾਰਟੀ ਨੇ ਕੀਤਾ ਗਿਆ ਕਿ ਦੇਸ਼ ਦੇ ਫੈਡਰਲ ਸਟਰਕਚਰ ਦੇ ਉੱਤੇ, ਦੇਸ਼ ਦੇ ਸਟੇਟਾਂ ਦੀ ਇਕਨੋਮੀ ਦੇ ਉੱਤੇ ਵੱਡਾ ਹਮਲਾ ਕੀਤਾ ਗਿਆ। ਦੇਸ਼ ਦੀ ਇਕਨੋਮੀ ਦੇ ਉੱਤੇ ਵੱਡਾ ਹਮਲਾ ਕੀਆ ਕਿ ਹੁਣ 40%, 40% ਹਿੱਸਾ ਸਟੇਟਾਂ ਨੂੰ ਦੇਣਾ ਹੋਊਗਾ। ਇਹਦਾ ਮਤਲਬ ਕੀ ਆ ਕਿ ਸੈਂਟਰ ਸਰਕਾਰ ਚਾਹੁੰਦੀ ਆ ਕਿ ਸਟੇਟ ਜਿਹੜੇ ਨੇਗੇ, ਕਿਉਂਕਿ ਸਟੇਟਾਂ ਤੇ ਬਰਡਨ ਪਹਿਲਾਂ ਹੀ ਆਲਰੇਡੀ ਬਹੁਤ ਜ਼ਿਆਦਾ ਹੈਗਾ, ਔਰ ਸੈਂਟਰ ਨੇ ਸਕੀਮ ਖੁਦ ਬਾ ਖੁਦ ਸ਼ੁਰੂ ਕੀਤੀ ਸੀ ਕਿ ਅਸੀਂ ਦੇਸ਼ ਦੇ ਗਰੀਬ ਲੋਕਾਂ ਨੂੰ ਰੋਜ਼ਗਾਰ ਦੇਵਾਂਗੇ। 2005 ਦੇ ਵਿੱਚ ਜਦੋਂ ਸਕੀਮ ਸ਼ੁਰੂ ਹੋਈ ਸੀ, ਉਦੋਂ ਮਕਸਦ ਹੀ ਇਹ ਸੀਗਾ ਕਿ ਅਸੀਂ ਗਰੀਬ ਲੋਕਾਂ ਨੂੰ ਰੋਜ਼ਗਾਰ ਦੇਵਾਂਗੇ, ਉਹਨਾਂ ਲੋਕਾਂ ਨੂੰ ਜਿਹੜੇ ਅਨਪੜ੍ਹ ਨੇ, ਉਹਨਾਂ ਲੋਕਾਂ ਨੂੰ ਜਿਹੜੇ ਪਿੰਡਾਂ 'ਚ ਰਹਿੰਦੇ ਨੇਗੇ, ਉਹਨਾਂ ਲੋਕਾਂ ਨੂੰ ਜਿਹੜੇ ਸਕਿਲਡ ਨੇ, ਅਨਸਕਿਲਡ ਨੇ, ਸੈਮੀ ਸਕਿਲਡ ਨੇਗੇ, ਉਹਨਾਂ ਲੋਕਾਂ ਨੂੰ ਅਸੀਂ ਰੋਜ਼ਗਾਰ ਦੇਵਾਂਗੇ। ਪਰ ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਨੇ ਕਰੋੜਾਂ ਹੀ ਮਜ਼ਦੂਰਾਂ ਦੇ ਉੱਤੇ, ਉਹਨਾਂ ਦੇ ਹੱਕਾਂ ਤੇ ਡਾਕਾ ਮਾਰਿਆਗਾ। ਜਿਹੜੀ ਲੀਗਲ ਗਰੰਟੀ ਸੀ ਉਹ ਵੀ ਖਤਮ ਹੋਈ ਹੈਗੀ। ਸੋ ਅੱਜ ਮੈਂ ਬੜਾ ਸਪਸ਼ਟ ਕਰਨਾ ਚਾਹੁੰਦਾਗਾ ਕਿ 23,000 ਕਰੋੜ ਰੁਪਇਆ ਜਿਹੜਾ ਸੈਂਟਰ ਸਰਕਾਰ ਵੱਲ ਬਕਾਇਆ ਪਿਆਗਾ, ਉਹ ਸੈਂਟਰ ਸਰਕਾਰ ਕਦੋਂ ਦੇਸ਼ ਦੇ ਲੋਕਾਂ ਨੂੰ ਦੇਊਗੀ?
ਕਦੋਂ ਗਰੀਬ ਲੋਕਾਂ ਨੂੰ ਦੇਊਗੀ? ਕਦੋਂ ਉਹਨਾਂ ਦੇ ਖਾਤਿਆਂ 'ਚ ਪੈਸੇ ਆਉਣਗੇ? ਕਦੋਂ 12,219 ਕਰੋੜ ਰੁਪਇਆ ਜਿਹੜੇ ਸਾਡੇ ਮੁਲਾਜ਼ਮ, ਛੋਟੇ ਮੁਲਾਜ਼ਮ ਮੇਟ ਤੋਂ ਲੈ ਕੇ ਜਿਹੜੇ ਰੱਖੇ ਹੋਏ ਡਿਪਾਰਟਮੈਂਟ ਦੇ ਅਧਿਕਾਰੀ ਨੇਗੇ, ਕਦੋਂ ਤੁਹਾਨੂੰ ਜਿਹੜੀਆਂ ਤਨਖਾਹਾਂ ਮਿਲਣਗੀਆਂ? ਕਦੋਂ ਮਟੀਰੀਅਲ ਦੇ ਪੈਸੇ ਸਾਡੇ ਸਰਪੰਚਾਂ ਨੂੰ, ਪੰਚਾਂ ਨੂੰ ਚੁਣੀਆਂ ਹੋਈਆਂ ਪੰਚਾਇਤੀ ਰਾਜ ਐਕਟ ਦੇ ਅਧੀਨ ਪੰਚਾਇਤਾਂ ਨੂੰ ਮਿਲਣਗੇ? ਇਹ ਪੈਸੇ ਸੈਂਟਰ ਸਰਕਾਰ ਵੱਲ ਬਕਾਇਆ ਪਏ ਨੇਗੇ। ਇਹ ਕਮੇਟੀ ਦੀ ਰਿਪੋਰਟ ਦਰਜ ਕਰਦੀ ਹੈ, ਦਰਸਾਉਂਦੀ ਆ। ਸੋ ਮੇਰਾ ਕਹਿਣ ਦਾ ਭਾਵ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਦੇਸ਼ ਦੇ ਗਰੀਬ ਲੋਕਾਂ ਨੂੰ ਮਾਰਨ ਤੇ ਤੁਲੀ ਹੋਈ ਆ, ਦੇਸ਼ ਦੇ ਗਰੀਬ ਲੋਕਾਂ ਨੂੰ ਗੁਲਾਮ ਬਣਾ ਰਹੀ ਆ, ਕਿਉਂਕਿ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਖੇਡਦੀ ਹੈਗੀ। ਪਰ ਲੇਕਿਨ ਕੱਲ ਮੈਂ ਵਿਧਾਨ ਸਭਾ 'ਚ ਵੀ ਦੇਖ ਰਿਹਾ ਸੀਗਾ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਲੀਡਰ, ਬਹੁਤ ਸਾਰੇ ਨੇਤਾ ਜਿਹੜੇ ਸੀਗੇ, ਉਹ ਭਾਰਤੀ ਜਨਤਾ ਪਾਰਟੀ ਦੇ ਸਾਈਡ ਲੈਂਦੇ ਨਜ਼ਰ ਆ ਰਹੇ ਸੀਗੇ। ਉਹ ਪੰਜਾਬ ਸਰਕਾਰ ਨੂੰ ਕ੍ਰਿਟਿਸਾਈਜ਼ ਕਰ ਰਹੇ ਸੀਗੇ, ਪਰ ਲੇਕਿਨ ਜਿੱਥੇ ਡਾਕਾ ਪੈ ਰਿਹਾ ਸੀਗਾ, ਉਹ ਕਿਸੇ ਨਾ ਕਿਸੇ ਬਹਾਨਾ ਲਾ ਕੇ ਉਹ ਭਾਰਤੀ ਜਨਤਾ ਪਾਰਟੀ ਨੂੰ ਪ੍ਰੋਟੈਕਟ ਕਰ ਰਹੇ।
ਮੇਰਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੱਕ ਬੜਾ ਸਿੱਧਾ ਜਿਹਾ ਸਵਾਲ ਹੈ ਕਿ ਕੀ ਇੱਕ ਦਿਨ ਦਾ ਵਿਸ਼ੇਸ਼ ਇਜਲਾਸ ਬੁਲਾ ਕੇ ਅਸੀਂ ਮਨਰੇਗਾ ਦੀ ਜੰਗ ਜਿੱਤ ਲਈ? ਕਿਉਂਕਿ ਜਿਸ ਤਰੀਕੇ ਅੱਜ ਆਮ ਆਦਮੀ ਪਾਰਟੀ ਦੇ ਬੁਲਾਰੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਉਹਨਾਂ ਦਾ ਤਾਂ ਮਕਸਦ ਬੜਾ ਸਾਫ਼ ਹੈ ਕਿ ਜੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇਤਿਹਾਸ ਸਿਰਜਤਾ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਮਨਰੇਗਾ ਦਾ ਜਿਹੜਾ ਕੇਂਦਰ ਸਰਕਾਰ ਤਬਦੀਲੀ ਲਿਆ ਰਹੀ ਹੈ ਉਹਦਾ ਵਿਰੋਧ ਕਰਕੇ। ਔਰ ਇਹੀ ਪੰਜਾਬ ਦੀ ਤਰਾਸਦੀ ਹੈ ਕਿ ਪੰਜਾਬ ਦੀ ਸੱਤਾ ਕੁਝ ਐਸੇ ਲੋਕਾਂ ਦੇ ਹੱਥ ਦੇ ਵਿੱਚ ਆ ਗਈ ਹੈ ਜਿਹੜੇ ਸਿਰਫ ਤੇ ਸਿਰਫ ਇੱਕ ਮਸ਼ਹੂਰੀ ਦੀ ਦੁਕਾਨ ਚਲਾ ਰਹੇ। ਮੈਂ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦਾ ਕਿ ਮਨਰੇਗਾ ਦਾ ਵਿਰੋਧ ਕਿੱਥੇ ਕਰਨਾ ਸੀ? ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਜਿੱਥੇ ਤੁਹਾਡੇ ਮੈਂਬਰ ਪਾਰਲੀਮੈਂਟ ਨੇ, ਜਿੱਥੇ ਤੁਹਾਡੇ ਰਾਜ ਸਭਾ ਦੇ ਮੈਂਬਰ ਨੇ, ਲੋਕ ਸਭਾ ਦੇ ਮੈਂਬਰ ਨੇ, ਉੱਥੇ ਤਾਂ ਤੁਹਾਡੇ ਸਾਰੇ ਮੈਂਬਰ ਵਿਅਸਤ ਨੇ, ਕੋਈ ਕਿਸੇ ਸਰਕਾਰੀ ਧਿਰ ਦੇ ਮੰਤਰੀ ਦੇ ਨਾਲ ਫੋਟੋ ਖਿਚਾ ਰਿਹਾ ਹੈ ਤੇ ਉਰੇ ਵਿਸ਼ੇਸ਼ ਇਜਲਾਸ ਬੁਲਾ ਕੇ ਤੁਸੀਂ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦੇ ਹੋ ਕਿ ਤੁਸੀਂ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਕਰ ਰਹੇ ਹੋ। ਕਿੰਨੇ ਵਿਸ਼ੇਸ਼ ਇਜਲਾਸ 2022 ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਬੁਲਾਏ ਨੇ, ਚਾਹੇ ਫਲੱਡਸ ਨੂੰ ਲੈ ਕੇ ਹੋਵੇ, ਚਾਹੇ ਬੇਅਦਬੀਆਂ ਦੇ ਕਾਨੂੰਨ ਨੂੰ ਲੈ ਕੇ ਹੋਵੇ। ਹੁਣੀ ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਿਸ਼ੇਸ਼ ਇਜਲਾਸ ਬੁਲਾਇਆ ਜਿੱਥੇ ਪੰਜਾਬ ਨੂੰ ਤਾਂ ਕੁਝ ਨਹੀਂ ਮਿਲਿਆ। ਹਾਂ, ਦਿੱਲੀ ਦੇ ਠੇਕੇਦਾਰਾਂ ਨੇ 40-45 ਕਰੋੜ ਉੱਥੇ ਬਣਾਇਆ ਕਿਉਂਕਿ ਟੈਂਟ, ਕੁਰਸੀਆਂ ਸਭ ਦਿੱਲੀ ਤੋਂ ਹੈ। ਔਰ ਇੱਕ ਇੱਕ ਕਰਕੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਤਾਂ ਸਾਰੇ ਹੱਕ ਸਰੈਂਡਰ ਕਰਤੇ, ਚਾਹੇ ਬੀਐਸਐਫ 50 ਕਿਲੋਮੀਟਰ ਅੰਦਰ ਆਉਣੀ ਹੋਵੇ, ਸਿਡਕੋ ਚ ਨੁਮਾਇੰਦਗੀ ਖਤਮ, ਬੀਬੀਐਮਬੀ ਚ ਖਤਮ, ਚੰਡੀਗੜ੍ਹ ਚ ਵੱਖਰੀ ਹਰਿਆਣਾ ਨੂੰ ਜ਼ਮੀਨ ਦੇਣ ਦੀ ਗੱਲ ਚੱਲੀ ਹੋਵੇ, ਪੰਜਾਬ ਯੂਨੀਵਰਸਿਟੀ ਦੇ ਹੱਕਾਂ ਤੇ ਡਾਕਾ ਵੱਜਿਆ ਹੋਵੇ, ਤੇ ਅਸੀਂ ਕੀ ਕਰ ਰਹੇ ਹਾਂ? ਅਸੀਂ ਜੀ ਵਿਸ਼ੇਸ਼ ਸੈਸ਼ਨ ਦੀ ਜਿਹੜੀ ਰਾਜਨੀਤੀ ਖੇਡ ਰਹੇ ਹਾਂ ਤੇ ਉੱਥੇ ਅਸੀਂ ਵਿਰੋਧੀਆਂ ਦੇ ਨਾਲ ਤੂੰ ਤੂੰ ਮੈਂ ਮੈਂ ਕਰ ਰਹੇ।
ਪਰ ਸਵਾਲ ਤਾਂ ਇਹ ਖੜਾ ਹੁੰਦਾ ਕਿ ਹਲੇ ਤੱਕ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਮੰਤਰੀ, ਇਹਨਾਂ ਦੇ ਬੁਲਾਰੇ ਇਸ ਗੱਲ ਦਾ ਜਵਾਬ ਨਹੀਂ ਦੇ ਸਕੇ ਜੋ ਸ਼ਿਵਰਾਜ ਚੌਹਾਨ ਸਾਹਿਬ ਨੇ ਵੱਡੇ ਇਲਜ਼ਾਮ ਪੰਜਾਬ ਦੀ ਸਰਕਾਰ ਤੇ ਲਾਏ ਨੇ ਕਿ ਪੰਜਾਬ ਦੇ ਵਿੱਚ ਮਨਰੇਗਾ ਦਾ ਘੁਟਾਲਾ ਹੋਇਆ। ਪਹਿਲਾਂ ਐਕਸਾਈਜ਼ ਦਾ ਘੁਟਾਲਾ, ਹੁਣ ਮਨਰੇਗਾ ਦਾ ਘੁਟਾਲਾ। ਇਹਦੇ ਬਾਰੇ ਪੰਜਾਬ ਦੀ ਸਰਕਾਰ ਚੁੱਪ ਹੈ। ਤਾਂ ਦਿਖਾ ਤਾਂ ਅਸੀਂ ਐ ਰਹੇ ਹਾਂ ਕਿ ਜੀ ਵਿਸ਼ੇਸ਼ ਇਜਲਾਸ ਬੁਲਾ ਕੇ ਤਾਂ ਪਤਾ ਨਹੀਂ ਅਸੀਂ ਕਿਹੜੀ ਜੰਗ ਜਿੱਤ ਲਈ, ਜਦ ਕਿ ਵਿਸ਼ੇਸ਼ ਇਜਲਾਸ ਦੇ ਵਿੱਚ ਕੀ ਪੰਜਾਬ ਦੀ ਵਿਧਾਨ ਸਭਾ ਕੋਲੇ ਕੋਈ ਪਾਵਰ ਹੈ ਕਿ ਜੋ ਕਾਨੂੰਨ ਦੇਸ਼ ਦੇ ਰਾਸ਼ਟਰਪਤੀ ਨੇ ਪਾਸ ਕਰਤਾ, ਤੁਸੀਂ ਉਹਦੇ 'ਚ ਕੋਈ ਤਬਦੀਲੀ ਕਰ ਸਕੋ? ਲੜਾਈ ਲੜਨੀ ਹੈ ਦਿੱਲੀ ਜਾ ਕੇ। ਦਿੱਲੀ ਆਮ ਆਦਮੀ ਪਾਰਟੀ ਜਾਂਦੀ ਨਹੀਂ, ਕਿਉਂਕਿ ਘੁਟਾਲੇ ਮਨਰੇਗਾ ਦੇ ਵਿੱਚ ਨੇ ਔਰ ਇਸੇ ਗੱਲ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ। ਜਿੱਥੇ ਲੜਾਈ ਲੜਨੀ ਚਾਹੀਦੀ ਹੈ, ਉੱਥੇ ਅਸੀਂ ਲੜਾਈ ਲੜ ਨਹੀਂ ਪਾ ਰਹੇ, ਉੱਥੇ ਅਸੀਂ ਘਿਓ ਖਿਚੜੀ ਹੋ ਕੇ ਖੇਡ ਰਹੇ ਹਾਂ। ਸੋ ਮੇਰੀ ਆਮ ਆਦਮੀ ਪਾਰਟੀ ਨੂੰ, ਇਹਨਾਂ ਦੇ ਬੁਲਾਰਿਆਂ ਨੂੰ ਬੇਨਤੀ ਹੈ ਕਿ ਪੰਜਾਬ ਦਾ ਨੁਕਸਾਨ ਕਰਕੇ ਇਹ ਦਿਖਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਕਿ ਤੁਸੀਂ ਪੰਜਾਬ ਲਈ ਕੀ ਕਰ ਰਹੇ ਹੋ। ਪੰਜਾਬ ਨੂੰ ਬਰਬਾਦੀ ਵੱਲ ਧੱਕਿਆ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਹਾਂ, ਅੱਜ ਅਸੀਂ ਵਿਧਾਨ ਸਭਾ 'ਚ ਖੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਬਾਰੇ ਬੋਲ ਰਹੇ ਹਾਂ, ਠੀਕ ਹੈ, ਡਾਕਟਰ ਸੁੱਖੀ ਵੀ ਤੁਹਾਡੇ ਨੇ, ਆਲੀ ਸਾਹਿਬ ਵੀ ਤੁਹਾਡੇ ਨੇ। ਉਹ ਤਾਂ ਦਾਖੇ ਦੀ ਇਲੈਕਸ਼ਨ ਨੇ ਸਪਸ਼ਟ ਕਰਤਾ ਕਿ ਕਿਵੇਂ ਆਮ ਆਦਮੀ ਪਾਰਟੀ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਤੇ ਉੱਥੇ ਆਲੀ ਸਾਹਿਬ ਦੇ ਬੰਦੇ ਜਿੱਤੇ। ਸੋ ਇਹ ਕੋਈ ਬਾਹਲਾ ਲੰਬਾ ਚੌੜਾ ਵਿਸ਼ਾ ਨਹੀਂ, ਇਹ ਸਾਰਿਆਂ ਦੇ ਸਾਹਮਣੇ ਹੈ, ਸੱਚਾਈ ਸਾਰਿਆਂ ਦੇ ਸਾਹਮਣੇ। ਪਰ ਸਵਾਲ ਇਹ ਖੜਾ ਹੁੰਦਾ ਕਿ ਕੀ ਆਮ ਆਦਮੀ ਪਾਰਟੀ ਸਿਰਫ ਤੇ ਸਿਰਫ ਡਰਾਮਿਆਂ ਦੀ ਸਿਆਸਤ ਕਰਕੇ ਪੰਜਾਬ ਦਾ ਸਮਾਂ ਬਰਬਾਦ ਕਰ ਰਹੀ ਹੈ? ਕਿਉਂਕਿ ਹੱਕ ਪੰਜਾਬ ਦਾ ਇੱਕ ਵੀ ਬਚਾਉਣ ਦੇ ਵਿੱਚ ਭਗਵੰਤ ਮਾਨ ਸਾਹਿਬ ਨਾਕਾਮ ਰਹੇ ਨੇ। ਸੋ ਇਹ ਵਿਸ਼ੇਸ਼ ਇਜਲਾਸ ਦੀ ਜਿਹੜੀ ਰਾਜਨੀਤੀ ਹੈ, ਇਹ ਵਿਸ਼ੇਸ਼ ਇਜਲਾਸ ਦੀ ਰਾਜਨੀਤੀ 'ਚ ਸਿਰਫ ਪੰਜਾਬੀਆਂ ਦਾ ਪੈਸਾ ਤੇ ਸਮਾਂ ਮੁੱਖ ਮੰਤਰੀ ਸਾਹਿਬ ਤੁਸੀਂ ਬਰਬਾਦ ਕਰ ਰਹੇ ਹੋ, ਪੰਜਾਬ ਨੂੰ ਇਹ 'ਚੋਂ ਮਿਲਿਆ ਕੱਖ ਵੀ।
ਸਪੈਸ਼ਲ ਸੈਸ਼ਨ ਕਹਿ ਕੇ ਇੱਕ ਵਕਤ ਬਰਬਾਦ ਕਰਨ ਵਾਲੀਆਂ ਗੱਲਾਂ ਕਰਦੇ ਨੇ। ਨੋ ਡਾਊਟ, ਮਨਰੇਗਾ ਵਾਲਾ ਫੈਸਲਾ ਬਹੁਤ ਗਲਤ ਫੈਸਲਾ ਹੈ ਔਰ ਇਹ ਮੋਦੀ ਸਰਕਾਰ ਕਦੋਂ ਦੀ ਲੈਣਾ ਚਾਹੁੰਦੀ ਸੀ। ਫਿਰ ਉਹਨਾਂ ਨੇ ਇੱਕ ਨਵਾਂ ਤਰੀਕਾ ਕੱਢਿਆ ਕਿ 40%, ਵੈਸੇ ਕੁਝ ਹਿੱਲੀ ਏਰੀਆਜ਼ ਲਈ ਉਹਨਾਂ ਦੀ ਅੱਡ ਪਾਲਿਸੀਜ਼ ਨੇ ਕਿ ਉੱਥੇ 10% ਸਿਰਫ ਸਟੇਟ ਨੂੰ ਦੇਣਾ ਪਊਗਾ, ਪਰ ਮੋਸਟਲੀ ਜਿਹੜੀਆਂ ਵੱਡੀਆਂ ਸਟੇਟ ਨੇ, ਜਿਹਦੇ ਚ ਆਪਾਂ ਵੀ ਆਉਂਦੇ ਆ, ਕਿ 40% ਉੱਥੋਂ ਦੀ ਸਟੇਟ ਗਵਰਨਮੈਂਟ ਪਾਊਗੀ। It mean that ਕਿ ਪੰਜਾਬ 'ਚ ਤਾਂ ਬੰਦ ਹੈ, ਕਿਉਂਕਿ ਪੰਜਾਬ ਗਵਰਨਮੈਂਟ ਕੋਲ ਤਾਂ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂਗੇ, ਤੇ ਕੀ ਕਰਨਗੇ? ਇਹ ਬਹੁਤ ਗਲਤ ਫੈਸਲਾ ਹੈ। ਇਹ ਤੁਸੀਂ ਕਹਿ ਲਓ ਇੱਕ ਅਜਿਹੀ ਨੀਤੀ ਸੀ ਜਿਹਦੇ ਨਾਲ ਕਮ ਸੇ ਕਮ, ਜਦ ਕਿ 100 ਦਿਨ ਦੀ ਦਿਹਾੜੀ ਕਦੇ ਨਹੀਂ ਮਿਲੀ, ਸਿਰਫ 35 36 ਦਿਨ ਹੀ ਹੁੰਦੇ ਸੀ, ਕੱਖ ਨਹੀਂ ਹੋਇਆ ਸੀ। ਔਰ ਆ ਜਿਹੜੀਆਂ ਸਰਕਾਰਾਂ ਹੁਣ ਵਾਲੀ ਵੀ ਦਾਅਵਾ ਕਰਦੇ ਨੇ ਨਾ, ਇਹਨਾਂ ਤੋਂ ਇੰਨਾ ਨਹੀਂ ਸਰਿਆ ਸੀ ਕਿ ਉੱਥੇ ਪ੍ਰੋਪਰਲੀ ਰੈਗੂਲੇਟ ਕਰਾਉਂਦੇ ਚੀਜ਼ਾਂ ਦੇ ਸਰਪੰਚ ਜਾਂ ਬਾਕੀ ਲੋਕ ਧੱਕਾ ਨਾ ਕਰਦੇ ਉੱਥੋਂ ਦੇ ਐਮਐਲਏ। ਇਹੋ ਜਿਹਾ ਕੁਝ ਨਹੀਂ ਹੋਇਆ, ਉਹ ਹੋ ਰਿਹਾ ਸੀ, ਪਰ ਜੋ ਵੀ ਥੋੜਾ ਬਹੁਤ ਮਿਲ ਰਿਹਾ ਸੀ, ਉਹ ਵੀ ਆ ਸੈਂਟਰ ਵਾਲਿਆਂ ਨੇ ਕੰਮ ਖਤਮ ਕਰਤਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਇਹ ਸਪੈਸ਼ਲ ਸੈਸ਼ਨ ਵਾਲਾ ਡਰਾਮਾ ਕਦੋਂ ਬੰਦ ਹੋਊਗਾ? ਕੀ ਸਪੈਸ਼ਲ ਸੈਸ਼ਨ ਚ ਕੀਤਾ ਵੀ ਤੁਸੀਂ? ਕੀ ਪਾਣੀ ਵੇਲੇ ਕੀਤਾ ਸੀ ਉਦੋਂ? ਕਿਉਂ ਨਹੀਂ ਮੰਗੀ ਸੀ ਇਨਕੁਆਇਰੀ ਡੈਮਾਂ ਦੀ? ਹੁਣ ਫੇਰ ਚੰਦ ਚਾੜਤਾ। ਕੀ ਮਤਲਬ ਹੈ ਇਹਦਾ?
ਤੁਸੀਂ ਨਿੱਤ ਮੁੱਖ ਮੰਤਰੀ ਸਾਹਿਬ ਗੱਲ ਕਰਦੇ ਹੋ ਉਹਨਾਂ ਨਾਲ, ਸੈਂਟਰ ਵਾਲਿਆਂ ਨਾਲ। ਤੁਸੀਂ ਮਿਲ ਕੇ ਇਲੈਕਸ਼ਨ ਜਿੱਤੀ ਆ ਉੱਥੋਂ ਦੀ, ਲੁਧਿਆਣੇ ਵਾਲੀ ਉਦੋਂ ਆ ਜਿਹੜੇ ਮੰਤਰੀ ਬਣਾਏ ਨੇ, ਲੈਂਡ ਪੂਲਿੰਗ ਪਾਲਿਸੀ ਤੁਸੀਂ ਦੋਨੇ ਸਹਿਮਤ ਸੀਗੇ। ਇਹ ਰਲ ਮਿਲ ਕੇ ਚੀਜ਼ਾਂ ਹੋਈਆਂ, ਮੈਂ 20 ਗਿਣਾ ਸਕਦਾ ਹੋਰ। ਤੇ ਜੇ ਵਾਕਈ ਕੁਝ ਕਰਨਾ ਤਾਂ ਲਾਓ ਧਰਨਾ ਜਾ ਕੇ, ਕਰੋ ਲਾਮਬੰਦੀ ਸਟੇਟਾਂ ਦੀ। ਕਿਸੇ ਸਟੇਟ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਹੈ ਤੁਸੀਂ? ਕੋਈ ਅਜਿਹਾ ਐਕਸ਼ਨ ਲੈਣ ਦੀ ਪਲਾਨ ਬਣਾਇਆ ਜਿਹਦੇ ਨਾਲ ਵਾਕਈ ਉਹਨਾਂ ਦੇ ਉੱਤੇ ਕੋਈ ਦਬਾਅ ਪਵੇ? ਨਥਿੰਗ। ਔਰ ਗੱਲਾਂ ਕੀ ਕਰ ਰਹੇ ਹੋ? ਭੁੱਚੋ ਮੰਡੀ ਕੀ ਹੋਊਗਾ ਇਹ ਸੈਂਟਰ ਦੱਸੂਗਾ। ਤੇ ਜਨਾਬ, ਐਜੂਕੇਸ਼ਨ ਪਾਲਿਸੀ ਤੁਸੀਂ ਲਾਗੂ ਕੀਤੀ ਹੈ ਕਿ ਭੁੱਚੋ ਮੰਡੀ ਪੜ੍ਹਾਇਆ ਕੀ ਜਾਊਗਾ ਇਹ ਸੈਂਟਰ ਡਿਸਾਈਡ ਕਰੂਗਾ? ਤੇ ਜੇ ਨਹੀਂ ਤਾਂ ਤੁਸੀਂ ਐਜੂਕੇਸ਼ਨ ਪਾਲਿਸੀ ਪੰਜਾਬ 'ਚ ਲਾਗੂ ਕਿਵੇਂ ਕਰਤੀ? ਦੱਸੂਗੇ ਇਹਦੇ ਬਾਰੇ? ਰਲੇ ਮਿਲੇ ਹੋ ਤੁਸੀਂ। ਔਰ ਰਹੀ ਕਾਂਗਰਸ ਵਾਲਿਆਂ ਦੀ ਗੱਲ, ਨੋ ਡਾਊਟ ਇਹ ਸਰਦਾਰ ਮਨਮੋਹਨ ਸਿੰਘ ਦੀ ਜਦੋਂ ਪ੍ਰਧਾਨ ਮੰਤਰੀ ਸੀ ਉਦੋਂ ਆਈ ਸੀ, ਬਟ ਮੈਨੂੰ ਦੱਸੋਗੇ ਰਾਣਾ ਗੁਰਜੀਤ ਜੀ ਦੀ ਪਾਰਟਨਰਸ਼ਿਪ ਕਿਹਦੇ ਨਾਲ ਹੈ? ਰੁਚਰਾ ਫਰਮ ਵਾਲਿਆਂ ਨਾਲ, ਜਿਹੜੇ ਬੀਜੇਪੀ ਦੀ ਹੈ, ਹਿਮਾਚਲ ਵਾਲੀ, ਜਿਨ੍ਹਾਂ ਨੇ ਰਲ ਕੇ ਪੇਪਰ ਮਿਲ ਲਾਉਣੀ ਸੀ। ਕੌਣ ਹੈ ਪਾਰਟਨਰ? ਉਹ ਚ ਨਹੀਂ ਗਏ? ਕਿਹਨੇ ਉਹਦੀ ਰਜਿਸਟਰੀ ਕਰਵਾਈ ਸੀ? ਚੰਨੀ ਜੀ ਨੇ। ਤੇ ਸੰਰਕਸ਼ਣ ਕਿਹਦੇ ਚ ਹੋ ਰਿਹਾ ਸੀ? ਝਾੜੂ ਦੇ। ਤੇ ਦੋਨੇ ਜਣੇ ਰਲ ਕੇ ਕਿਹਨੂੰ ਮਾੜਾ ਕਹਿ ਰਹੇ? ਬੀਜੇਪੀ ਨੂੰ, ਜਦ ਕਿ ਇੱਥੇ ਰਲੇ ਮਿਲੇ ਨੇ ਦੋਨੇ, ਤਿੰਨੇ, ਬਲਕਿ ਚਾਰੇ। ਨਿਸ਼ਾਨਦੇਹੀ ਚੰਦੂਮਾਜਰਾ ਸਾਹਿਬ ਨੇ ਕਰਾਈ ਸੀ ਉਸ ਜ਼ਮੀਨ ਦੀ। ਇਹ ਕੀ ਹੋ ਰਿਹਾ ਹੈ? ਡਰਾਮਾ ਕਰ ਰਹੇ ਹੋ, ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ, ਅੰਦਰੋਂ ਮਿਲੇ ਗਿਲੇ ਹੋ ਤੁਸੀਂ ਸਾਰੇ ਦੇ ਸਾਰੇ, ਔਰ ਵੇਸਟੇਜ ਆਫ ਟਾਈਮ ਕਰਦੇ ਹੋ ਇੱਥੇ ਖੜ ਕੇ। ਔਰ ਇੱਕ ਹੋਰ ਗੱਲ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਫਿਰ ਨਹੀਂ ਬੋਲਣ ਦਿੱਤਾ ਗਿਆ। ਇਹ ਟੋਟਲ ਅਨਡੈਮੋਕ੍ਰੈਟਿਕ ਹੈ, ਟੋਟਲ ਅਨਡੈਮੋਕ੍ਰੈਟਿਕ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜੇ ਤੁਹਾਨੂੰ ਉਹਨਾਂ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਉਹਦਾ ਜਵਾਬ ਦਿਓ ਲੌਜੀਕਲੀ। ਔਰ ਕਾਂਗਰਸ ਨੂੰ ਵੀ, ਚਲੋ thank God ਅੱਜ ਕੁਝ ਬਾਈਕਾਟ ਕਰਨ ਦੀ ਗੱਲ ਕੀਤੀ ਸੀ, ਮੈਨੂੰ ਲੱਗਦਾ ਉਸ ਤੋਂ ਬਾਅਦ ਫਿਰ ਬਹਿ ਗਏ, ਮੈਂ ਵੇਖਿਆ ਨਹੀਂ ਇਹਨਾਂ ਦਾ ਪੂਰਾ। ਪਰ ਬੰਦਿਓ ਰੱਬ ਦਿਓ, ਇੰਨੇ ਸਾਲ ਹੋ ਗਏ ਐ, ਜੇ ਉਹਨਾਂ ਨੂੰ ਨਹੀਂ ਬੋਲਣ ਦੇ ਰਹੇ, ਤੁਸੀਂ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਪਾ ਕੇ ਭੇਜ ਦਿਓ, ਕਹੋ ਪਹਿਲਾ ਬੁਲਾਰਾ ਸਾਡਾ ਉਹ ਹੋਣਗੇ, ਕਿਉਂ ਨਹੀਂ ਬੋਲਣ ਦੇ ਰਹੇ ਉਹ ਵੀ? ਤੁਸੀਂ ਪਾਰਟੀ ਤੁਹਾਡੀ ਆਪੋਜੀਸ਼ਨ 'ਚ ਹੈ, ਕਿਉਂ ਨਹੀਂ ਸਟੈਂਡ ਲੈਂਦੇ ਉਹਦੇ ਲਈ? ਨਾ, ਸਿਰਫ ਡਰਾਮਾ ਕਰਨਾ ਹੈ।